ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਜਿਵੇਂ ਆਪਾਂ ਦੇਖ ਰਹੇ ਹਾਂ, ਝੋਨਿਆਂ ਦੇ ਵਿੱਚ ਪਾਣੀ ਪੂਰਾ ਭਰਿਆ ਹੋਇਆ ਅਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਝੋਨਿਆਂ ਦੇ ਵਿੱਚ ਜ਼ਿਆਦਾ ਪਾਣੀ ਆਉਣ ਅਤੇ ਲਗਾਤਾਰ ਖੜ੍ਹੇ ਹੋਣ ਨਾਲ ਬਿਮਾਰੀਆਂ ਦਾ ਖਦਸ਼ਾ ਵੀ ਕਿਤੇ ਨਾ ਕਿਤੇ ਵੱਧ ਗਿਆ। ਅਤੇ ਆਪਣੇ ਖੇਤ ਦੇ ਵਿੱਚ ਜਿਹੜੀ ਜ਼ਿਆਦਾ ਹੁੰਮਸ ਹੋਣ ਨਾਲ ਅਤੇ ਤਾਪਮਾਨ ਸਹਾਇਕ ਹੋਣ ਨਾਲ ਬਿਮਾਰੀਆਂ ਦੇ ਕਈ ਜਗ੍ਹਾ ਦੇ ਉੱਤੇ ਮੈਂ ਦੇਖੀਆਂ ਨੇ ਸ਼ੀਥ ਬਲਾਈਟ ਪੈ ਚੁੱਕਿਆ। ਅਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ ਵੀ ਬਹੁਤ ਸਾਰਾ ਤੇਲਾ ਆਪਣੇ ਖੇਤਾਂ ਦੇ ਵਿੱਚ ਆ ਚੁੱਕਿਆ। ਜ਼ਿਆਦਾਤਰ ਬਿਮਾਰੀਆਂ ਉੱਥੇ ਆ ਰਹੀਆਂ ਨੇ ਜਿੱਥੇ ਨੀਵੇਂ ਖੇਤ ਨੇ, ਜਿਵੇਂ ਆਪਣਾ ਖੇਤ ਨੀਵਾਂ ਖੇਤ ਹੈ, ਆਲੇ ਦੁਆਲੇ ਸਾਰਾ ਪਾਣੀ ਆਪਣੇ ਖੇਤ ਦੇ ਵਿੱਚ ਆਉਂਦਾ। ਤਾਂ ਜਿਹੜੇ ਖੇਤਰ ਅਜੇ ਪਰਮਾਤਮਾ ਦੀ ਕਿਰਪਾ ਨਾਲ ਬਚੇ ਹੋਏ ਨੇ, ਉਹ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਵਾਚ ਰੱਖੋ ਅਤੇ ਲੋੜ ਪੈਣ ਅਨੁਸਾਰ, ਲੋੜ ਮੁਤਾਬਕ ਜਿਹੜੀ ਸਪਰੇਅ ਹੈ, ਚਾਹੇ ਉਹ ਫੰਗੀਸਾਈਡ ਹੈ, ਉਸ 'ਤੇ ਉੱਲੀ ਨਾਸ਼ਕ ਹੈ, ਉੱਲੀ ਦੇ ਹਿਸਾਬ ਨਾਲ, ਅਤੇ ਜੇਕਰ ਕਿਤੇ ਤੇਲਾ ਵਗੈਰਾ ਪਿਆ ਹੋਇਆ ਉਸ ਦੇ ਹਿਸਾਬ ਨਾਲ ਆਪਾਂ ਜੇ ਜੇਕਰ ਤਿੰਨ ਕੁ ਘੰਟਿਆਂ ਦਾ ਵੀ ਆਪਾਂ ਨੂੰ ਸਮਾਂ ਮਿਲਦਾ ਤਾਂ ਉਦੋਂ ਆਪਾਂ ਸਪਰੇਅ ਵਿੱਚ ਜ਼ਰੂਰ ਜਿਹੜਾ ਸਿਲੀਕੋਨ ਬੇਸਡ ਸਟਿੱਕਰ ਹੈ ਜਾਂ ਜਿਹਨੂੰ ਆਪਾਂ ਆਮ ਭਾਸ਼ਾ 'ਚ ਚੇਪੂਆ ਕਹਿ ਦਿੰਦੇ ਹਾਂ, ਉਹ ਜ਼ਰੂਰ ਪਾ ਕੇ ਸਪਰੇਅ ਕਰੋ ਤਾਂ ਕਿ ਆਪਾਂ ਆਪਣੀ ਜਿਹੜੀ ਫਸਲ ਹੈ ਉਸ ਦੀ ਰੱਖਿਆ ਕਰ ਸਕੀਏ। ਆਪਾਂ ਵੀ ਕੱਲ੍ਹ ਦੁਪਹਿਰੋਂ ਬਾਅਦ ਇੱਕ ਵਾਰੀ ਮੌਸਮ ਸਾਫ਼ ਹੋ ਗਿਆ ਸੀ ਅਤੇ ਉਦੋਂ ਆਪਾਂ ਨੇ ਜਿਹੜੀ ਖੇਤ ਦੇ ਵਿੱਚ ਸਪਰੇਅ ਕਰਤੀ ਹੈ। ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਸਿਲੀਕੋਨ ਬੇਸਡ ਸਟਿੱਕਰ ਖੋਜ ਆਧਾਰਿਤ ਗੱਲ ਕਰਾਂਗੇ। ਹੜ੍ਹ ਪੀੜਤਾਂ ਦੀ ਜਿੰਨੀ ਕੁ ਮਦਦ ਹੋ ਸਕੇ ਉਹ ਜ਼ਰੂਰ ਕਰੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।